ਸਤਿ ਸ਼੍ਰੀ ਅਕਾਲ ਜੀ। ਮੇਰੇ ਪਾਪਾ ਦੀ ਮੌਤ ਤੋਂ ਬਾਅਦ ਮੇਰੇ ਦਾਦਾ ਜੀ ਸਾਡਾ ਖਿਆਲ ਰੱਖਣ ਲੱਗੇ। ਰੋਜ਼ ਰਾਤ ਨੂੰ ਮੇਰੇ ਦਾਦਾ ਜੀ ਮੇਰੀ ਮਾਂ ਨੂੰ ਆਪਣੇ ਕਮਰੇ ਵਿੱਚ ਬੁਲਾਉਂਦੇ ਅਤੇ ਕਹਿੰਦੇ, ਮੈਨੂੰ ਦਵਾਈ ਖਿਲਾ ਦੇ, ਅਤੇ ਰੋਜ਼ ਰਾਤ ਨੂੰ ਮੇਰੀ ਮਾਂ ਉਹਨਾਂ ਦੇ ਕਮਰੇ ਵਿੱਚੋਂ ਰੋਂਦੇ ਹੋਏ ਬਾਹਰ ਨਿਕਲਦੀ। ਇੱਕ ਦਿਨ ਦਾਦਾ ਜੀ ਨੇ ਕਿਹਾ ਕਿ ਆਪਣੀ ਮਾਂ ਨੂੰ ਮੇਰੇ ਕਮਰੇ ਵਿੱਚ ਭੇਜ, ਮੈਨੂੰ ਦਵਾਈ ਖਵਾ ਦੇ। ਮੈਂ ਆਪਣੀ ਮਾਂ ਦਾ ਸੂਟ ਪਾਇਆ ਅਤੇ ਦੁਪੱਟਾ ਲਿਆ ਅਤੇ ਦਾਦਾ ਜੀ ਦੇ ਕਮਰੇ ਵਿੱਚ ਚਲੀ ਗਈ। ਜਦ ਮੈਂ ਕਮਰੇ ਵਿੱਚ ਗਈ ਤਾਂ ਦਾਦਾ ਜੀ ਨੇ ਮੈਨੂੰ ਮਾਂ ਸਮਝ ਕੇ ਮੇਰੇ ਨਾਲ ਜੋ ਕੀਤਾ, ਉਸ ਨਾਲ ਮੇਰੀ ਰੂਹ ਕੰਬ ਗਈ। ਇਨਸਾਨ ਦੀ ਜ਼ਿੰਦਗੀ ਵਿੱਚ ਹੋਣ ਵਾਲੇ ਕੁਝ ਹਾਦਸੇ ਇਨਸਾਨ ਨੂੰ ਜ਼ਿੰਦਗੀ ਭਰ ਸੋਚਣ ਲਈ ਮਜਬੂਰ ਕਰ ਦਿੰਦੇ ਨੇ। ਅਸੀਂ ਵੀ ਅਜਿਹੀ ਜ਼ਿੰਦਗੀ ਗੁਜ਼ਾਰਨ ਲਈ ਮਜਬੂਰ ਸੀ। ਮੇਰੇ ਪਾਪਾ ਦੀ ਅਚਾਨਕ ਮੌਤ ਨੇ ਸਾਡੇ 'ਤੇ ਦੁੱਖਾਂ ਦਾ ਪਹਾੜ ਗਿਰਾ ਦਿੱਤਾ ਸੀ। ਪਾਪਾ ਦੀ ਮੌਤ ਤੋਂ ਬਾਅਦ ਮੇਰੀ ਮਾਂ ਦਾ ਰੋ ਰੋ ਕੇ ਬੁਰਾ ਹਾਲ ਸੀ। ਅਸੀਂ ਸ਼ਹਿਰ ਵਿੱਚ ਰਹਿੰਦੇ ਸੀ। ਮੇਰੇ ਪਿਤਾ ਜੀ ਨੇ ਮੇਰੀ ਮਾਂ ਨਾਲ ਲਵ ਮੈਰਿਜ ਕੀਤੀ ਸੀ, ਪਰ ਮੇਰੇ ਪਾਪਾ ਦੇ ਖਾਨਦਾਨ ਨੇ ਮੇਰੀ ਮਾਂ ਨੂੰ ਅਪਣਾਉਣ ਤੋਂ ਇਨਕਾਰ ਕਰ ਦਿੱਤਾ ਸੀ। ਇਹੀ ਕਾਰਨ ਸੀ ਕਿ ਅਸੀਂ ਸ਼ਹਿਰ ਵਿੱਚ ਰਹਿੰਦੇ ਸੀ ਅਤੇ ਮੇਰੀ ਦਾਦਾ ਦਾਦੀ ਜੀ ਪਿੰਡ ਵਿੱਚ ਰਹਿੰਦੇ ਸੀ। ਅਸੀਂ ਕਦੇ ਆਪਣੇ ਦਾਦਾ ਦਾਦੀ ਅਤੇ ਬਾਕੀ ਖਾਨਦਾਨ ਨੂੰ ਨਹੀਂ ਵੇਖਿਆ ਸੀ। ਅਸੀਂ ਦੋ ਭੈਣ ਭਰਾ ਸੀ। ਮੇਰਾ ਭਰਾ 15 ਕੁ ਸਾਲ ਦਾ ਸੀ ਅਤੇ ਮੈਂ 17 ਕੁ ਸਾਲ ਦੀ। ਇੱਕ ਦਿਨ ਅਚਾਨਕ ਮੇਰੇ ਪਾਪਾ ਦੇ ਦੋਸਤ ਸਾਡੇ ਘਰ ਆਏ ਅਤੇ ਉਹਨਾਂ ਨੇ ਅਜਿਹੀ ਖਬਰ ਸੁਣਾਈ ਜਿਸ ਨੂੰ ਸੁਣਦੇ ਹੀ ਸਾਡੇ ਸਿਰ 'ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਉਹਨਾਂ ਨੇ ਕਿਹਾ, ਕੰਵਲ ਦਾ ਐਕਸੀਡੈਂਟ ਹੋ ਗਿਆ ਆ। ਐਕਸੀਡੈਂਟ ਦੀ ਖਬਰ ਸੁਣ ਕੇ ਸਾਡੇ ਤਾਂ ਹੋਸ਼ ਹੀ ਉੱਡ ਗਏ। ਜਦ ਤੱਕ ਅਸੀਂ ਹਸਪਤਾਲ ਪਹੁੰਚੇ, ਉਦੋਂ ਤੱਕ ਮੇਰੇ ਪਾਪਾ ਜੀ ਦੀ ਮੌਤ ਹੋ ਚੁੱਕੀ ਸੀ। ਮੇਰੀ ਮਾਂ ਪਾਪਾ ਦੀ ਮੌਤ ਦੀ ਖਬਰ ਸੁਣ ਕੇ ਉੱਥੇ ਹੀ ਬੇਹੋਸ਼ ਹੋ ਗਈ। ਇਹ ਸਭ ਦੇਖ ਕੇ ਮੈਨੂੰ ਵੀ ਵੱਡਾ ਸਦਮਾ ਲੱਗਿਆ ਸੀ। ਇੱਕ ਪਾਸੇ ਤਾਂ ਮੈਨੂੰ ਜਾਨ ਤੋਂ ਵੱਧ ਪਿਆਰ ਕਰਨ ਵਾਲੇ ਪਾਪਾ ਜੀ ਇਸ ਦੁਨੀਆ ਤੋਂ ਜਾ ਚੁੱਕੇ ਸੀ ਅਤੇ ਦੂਜੇ ਪਾਸੇ ਮੇਰੀ ਮਾਂ ਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਸੀ। ਮੈਂ ਆਪਣੀ ਮਾਂ ਨੂੰ ਸੰਭਾਲਣ ਵਿੱਚ ਲੱਗ ਗਈ। ਮੇਰੀ ਮਾਂ ਨੂੰ ਵਾਰ-ਵਾਰ ਬੇਹੋਸ਼ੀ ਦੇ ਦੌਰੇ ਪੈ ਰਹੇ ਸੀ। ਮੇਰੀ ਮਾਂ ਅਤੇ ਪਾਪਾ ਜੀ ਵਿੱਚ ਬਹੁਤ ਪਿਆਰ ਸੀ। ਮੇਰੇ ਪਾਪਾ ਹੀ ਸਾਡਾ ਸਹਾਰਾ ਸਨ। ਉਹਨਾਂ ਦੀ ਮੌਤ ਤੋਂ ਬਾਅਦ ਅਸੀਂ ਬੇਸਹਾਰਾ ਹੋ ਗਈਆਂ। ਘਰ ਵਿੱਚ ਕਮਾਉਣ ਵਾਲੇ ਵੀ ਮੇਰੇ ਪਾਪਾ ਹੀ ਸਨ, ਕਿਉਂਕਿ ਮੇਰਾ ਭਰਾ ਵੀ ਅਜੇ ਬਹੁਤ ਛੋਟਾ ਸੀ। ਅਸੀਂ ਇਹ ਸੋਚ-ਸੋਚ ਕੇ ਪਰੇਸ਼ਾਨ ਹੁੰਦੇ ਕਿ ਸਾਡੀ ਅੱਗੇ ਦੀ ਜ਼ਿੰਦਗੀ ਕਿਵੇਂ ਗੁਜ਼ਰੇਗੀ। ਉਸ ਵਕਤ ਮੈਂ 12ਵੀਂ ਕਲਾਸ ਵਿੱਚ ਪੜ੍ਹਦੀ ਸੀ, ਜਿਸ ਦੇ ਆਧਾਰ 'ਤੇ ਮੈਨੂੰ ਕੋਈ ਚੰਗੀ ਨੌਕਰੀ ਵੀ ਨਹੀਂ ਮਿਲ ਸਕਦੀ ਸੀ ਅਤੇ ਮੇਰੀ ਮਾਂ ਵਿੱਚ ਵੀ ਕੋਈ ਅਜਿਹਾ ਗੁਣ ਨਹੀਂ ਸੀ ਜਿਸ ਦੇ ਨਾਲ ਕਿ ਸਾਡੇ ਘਰ ਦਾ ਗੁਜ਼ਾਰਾ ਚੱਲ ਸਕੇ। ਇਸ ਮਹੀਨੇ ਦਾ ਘਰ ਦਾ ਕਿਰਾਇਆ ਦੇਣ ਦੇ ਲਈ ਵੀ ਸਾਡੇ ਕੋਲ ਪੈਸੇ ਨਹੀਂ ਸੀ। ਮਹੀਨਾ ਖਤਮ ਹੁੰਦੇ ਹੀ ਮਕਾਨ ਮਾਲਕ ਨੇ ਵੀ ਸਾਨੂੰ ਕਹਿ ਦਿੱਤਾ ਕਿ ਘਰ ਦਾ ਕਿਰਾਇਆ ਦੇ ਦਿਓ ਜਾਂ ਫਿਰ ਘਰ ਖਾਲੀ ਕਰ ਦਿਓ। ਸਾਡੇ ਕੋਲ ਕਿਰਾਏ ਲਈ ਪੈਸੇ ਤਾਂ ਨਹੀਂ ਸੀ, ਇਸ ਲਈ ਅਸੀਂ ਸੋਚਿਆ ਕਿ ਅਸੀਂ ਪਾਪਾ ਦੇ ਪਿੰਡ ਚਲੇ ਜਾਈਏ। ਪਾਪਾ ਦੇ ਹੁੰਦੇ ਹੋਏ ਤਾਂ ਸਾਡੇ ਦਾਦੇ ਨੇ ਸਾਨੂੰ ਕਬੂਲ ਨਹੀਂ ਕੀਤਾ ਸੀ। ਹੋ ਸਕਦਾ ਹੈ ਕਿ ਮੇਰੇ ਪਾਪਾ ਦੀ ਮੌਤ ਦਾ ਸੁਣ ਕੇ ਉਹਨਾਂ ਦਾ ਦਿਲ ਪਿਘਲ ਜਾਵੇ। ਇਸੇ ਲਈ ਅਸੀਂ ਪਿੰਡ ਜਾਣ ਲਈ ਤਿਆਰੀ ਸ਼ੁਰੂ ਕਰ ਦਿੱਤੀ। ਮੇਰੀ ਮਾਂ ਪਹਿਲਾਂ ਤਾਂ ਮਨ੍ਹਾ ਕਰਦੀ ਰਹੀ ਕਿ ਮੇਰੇ ਦਾਦਾ ਜੀ ਬਹੁਤ ਹੀ ਸਖਤ ਮਿਜ਼ਾਜ ਦੇ ਇਨਸਾਨ ਨੇ, ਉਹ ਸਾਨੂੰ ਕਦੇ ਵੀ ਨਹੀਂ ਅਪਣਾਉਣਗੇ, ਪਰ ਮੈਂ ਆਪਣੀ ਮਾਂ ਦੀ ਇੱਕ ਨਾ ਸੁਣੀ। ਪਿੰਡ ਦਾ ਐਡਰੈਸ ਮੇਰੀ ਮਾਂ ਨੂੰ ਪਤਾ ਸੀ। ਮੇਰੀ ਮਾਂ ਨੇ ਆਪਣੀ ਇੱਕ ਅੰਗੂਠੀ ਵੇਚ ਦਿੱਤੀ ਤਾਂ ਜੋ ਅਸੀਂ ਕਿਰਾਇਆ ਵਗੈਰਾ ਲਗਾ ਸਕੀਏ।
ਜ਼ਰੂਰਤ ਦਾ ਸਮਾਨ ਲੈ ਕੇ ਅਸੀਂ ਪਿੰਡ ਵੱਲ ਚੱਲ ਪਏ। ਪਿੰਡ ਪਹੁੰਚਦੇ ਹੀ ਸਾਡੀ ਗੱਡੀ ਇੱਕ ਬਹੁਤ ਵੱਡੇ ਘਰ ਦੇ ਅੱਗੇ ਰੁਕੀ। ਉਸ ਮਹਿਲ ਵਰਗੇ ਘਰ ਨੂੰ ਵੇਖ ਕੇ ਮੈਂ ਹੈਰਾਨ ਰਹਿ ਗਈ। ਮੈਂ ਸੋਚਣ ਲੱਗੀ ਕਿ ਇਹ ਸਾਡਾ ਉਹ ਘਰ ਹੈ ਜਿਸ 'ਤੇ ਮੇਰੇ ਬਾਪ ਦਾ ਹੱਕ ਸੀ, ਪਰ ਮੇਰੇ ਦਾਦੇ ਨੇ ਮੇਰੇ ਬਾਪ ਨੂੰ ਇਸ ਲਈ ਉਹਨਾਂ ਦਾ ਹੱਕ ਦੇਣ ਤੋਂ ਮਨ੍ਹਾ ਕਰ ਦਿੱਤਾ ਕਿਉਂਕਿ ਉਹਨਾਂ ਨੇ ਆਪਣੀ ਪਸੰਦ ਦਾ ਵਿਆਹ ਕਰਵਾਇਆ ਸੀ। ਘਰ ਦੇ ਬਾਹਰ ਖੜ੍ਹੇ ਚੌਂਕੀਦਾਰ ਨੂੰ ਅਸੀਂ ਕਿਹਾ ਕਿ ਅਸੀਂ ਇਸ ਘਰ ਦੇ ਮਾਲਕ ਨੂੰ ਮਿਲਣ ਆਏ ਹਾਂ। ਉਹ ਸਾਨੂੰ ਘਰ ਦੇ ਅੰਦਰ ਲੈ ਆਇਆ। ਉਹ ਸਮਝਿਆ ਕਿ ਅਸੀਂ ਮਜਬੂਰ ਲਾਚਾਰ ਲੋਕ ਹਾਂ ਜਿਹੜੇ ਕਿ ਜ਼ਿਮੀਂਦਾਰ ਸਾਹਿਬ ਤੋਂ ਕੁਝ ਮਦਦ ਮੰਗਣ ਆਏ ਹਾਂ। ਉਸ ਨੇ ਲਿਜਾ ਕੇ ਸਾਨੂੰ ਲੌਬੀ ਵਿੱਚ ਬਿਠਾ ਦਿੱਤਾ ਅਤੇ ਕਿਹਾ, ਤੁਸੀਂ ਇੱਥੇ ਬੈਠੋ, ਹੁਣੇ ਹੀ ਜ਼ਿਮੀਂਦਾਰ ਸਾਹਿਬ ਆਉਣਗੇ ਅਤੇ ਤੁਹਾਡੀ ਮਦਦ ਕਰ ਦੇਣਗੇ। ਮੈਂ ਅਤੇ ਮੇਰਾ ਭਰਾ ਆਪਣੀ ਮਾਂ ਦੇ ਨਾਲ ਉੱਥੇ ਚੁੱਪਚਾਪ ਬੈਠ ਗਏ। ਮੇਰੀ ਮਾਂ ਬਹੁਤ ਘਬਰਾਈ ਹੋਈ ਸੀ। ਮੇਰੀ ਮਾਂ ਨੇ ਕਿਹਾ ਕਿ ਜਿਸ ਇਨਸਾਨ ਨੇ ਤੇਰੇ ਬਾਪ ਦੇ ਹੁੰਦੇ ਹੋਏ ਸਾਨੂੰ ਕਬੂਲ ਨਹੀਂ ਕੀਤਾ, ਉਹ ਸਾਨੂੰ ਹੁਣ ਕਿਵੇਂ ਕਬੂਲ ਕਰ ਸਕਦਾ ਆ? ਤੂੰ ਸਾਨੂੰ ਇੱਥੇ ਕਿਉਂ ਲੈ ਆਈ ਆ? ਮੈਂ ਕਿਹਾ ਕਿ ਇਸ ਘਰ ਵਿੱਚ ਮੇਰੇ ਬਾਪ ਦਾ ਵੀ ਹੱਕ ਆ, ਮੈਂ ਆਪਣੇ ਬਾਪ ਦਾ ਹੱਕ ਲੈਣ ਆਈ ਹਾਂ। ਅਸੀਂ ਕੋਈ ਬੇਸਹਾਰਾ ਗਰੀਬ ਲੋਕ ਨਹੀਂ ਹਾਂ ਜੋ ਕਿ ਗਰੀਬੀ ਵਿੱਚ ਜ਼ਿੰਦਗੀ ਗੁਜ਼ਾਰੀਏ। ਮੇਰੀ ਗੱਲ ਸੁਣ ਕੇ ਮੇਰੀ ਮਾਂ ਮੈਨੂੰ ਧਿਆਨ ਨਾਲ ਦੇਖਣ ਲੱਗੀ ਅਤੇ ਕਹਿਣ ਲੱਗੀ ਕਿ ਇਹ ਲੋਕ ਵੱਡੇ ਲੋਕ ਨੇ, ਸਾਡੇ ਵਰਗਿਆਂ ਨੂੰ ਧੱਕੇ ਮਾਰ ਕੇ ਘਰੋਂ ਬਾਹਰ ਕੱਢ ਦੇਣਗੇ। ਮੇਰੀ ਮਾਂ ਹਜੇ ਇਹ ਗੱਲ ਕਰ ਹੀ ਰਹੀ ਸੀ ਕਿ ਮੇਰੇ ਦਾਦਾ ਜੀ ਯਾਨੀ ਕਿ ਜ਼ਿਮੀਂਦਾਰ ਸਾਹਿਬ ਸਾਡੇ ਸਾਹਮਣੇ ਆ ਕੇ ਖੜ੍ਹੇ ਹੋ ਗਏ। ਮੇਰੀ ਮਾਂ ਨੇ ਘੁੰਡ ਕੱਢਿਆ ਹੋਇਆ ਸੀ। ਮੈਨੂੰ ਅਤੇ ਮੇਰੇ ਭਰਾ ਨੂੰ ਉਹ ਪਹਿਚਾਣਦੇ ਨਹੀਂ ਸਨ, ਇਸ ਲਈ ਉਹ ਆਉਂਦੇ ਕਹਿਣ ਲੱਗੇ ਕਿ ਤੁਸੀਂ ਆਪਣੀ ਜ਼ਰੂਰਤ ਦੱਸੋ, ਮੈਂ ਤੁਹਾਡੀ ਕੀ ਮਦਦ ਕਰ ਸਕਦਾ ਹਾਂ, ਕਿਉਂਕਿ ਮੇਰੇ ਘਰ ਤੋਂ ਕਦੇ ਕੋਈ ਖਾਲੀ ਨਹੀਂ ਗਿਆ। ਉਹਨਾਂ ਦੀ ਇਹ ਗੱਲ ਸੁਣ ਕੇ ਮੈਂ ਕਿਹਾ ਕਿ ਮੈਂ ਆਪਣਾ ਹੱਕ ਲੈਣ ਆਈ ਹਾਂ। ਮੇਰੀ ਗੱਲ ਸੁਣ ਕੇ ਉਹਨਾਂ ਦੇ ਮੱਥੇ 'ਤੇ ਤਿਉੜੀਆਂ ਪੈ ਗਈਆਂ। ਉਹਨਾਂ ਨੇ ਮੈਨੂੰ ਗੌਰ ਨਾਲ ਵੇਖਿਆ ਅਤੇ ਫਿਰ ਪੁੱਛਣ ਲੱਗੇ ਕਿ ਤੂੰ ਕੌਣ ਹੈ, ਤੇਰਾ ਅਜਿਹਾ ਕਿਹੜਾ ਹੱਕ ਹੈ ਜਿਹੜਾ ਕਿ ਤੂੰ ਮੇਰੇ ਤੋਂ ਮੰਗਣ ਆਈ ਆਂ? ਮੈਂ ਕਿਹਾ ਕਿ ਮੈਂ ਤੁਹਾਡੇ ਬੇਟੇ ਦੀ ਬੇਟੀ ਹਾਂ। ਇਹ ਸੁਣ ਕੇ ਉਹਨਾਂ ਦਾ ਚਿਹਰਾ ਗੁੱਸੇ ਨਾਲ ਲਾਲ ਹੋ ਗਿਆ। ਉਹ ਕਹਿਣ ਲੱਗੇ, ਮਰ ਗਿਆ ਕਵਲ ਮੇਰੇ ਲਈ, ਤੂੰ ਇੱਥੇ ਕੀ ਲੈਣ ਆਈ ਆਂ? ਲੜਕੀ ਆਪਣੀ ਦਾਦਾ ਜੀ ਦਾ ਬੁਲੰਦ ਲਹਿਜੇ ਵਿੱਚ ਗੱਲ ਕਰਨ ਦਾ ਤਰੀਕਾ ਦੇਖ ਕੇ ਮੇਰੀਆਂ ਅੱਖਾਂ ਵਿੱਚ ਹੰਝੂ ਆ ਗਏ। ਮੈਂ ਕਿਹਾ ਕਿ ਉਹ ਤੁਸੀਂ ਸੱਚ ਕਹਿ ਰਹੇ ਹੋ, ਮੇਰਾ ਬਾਪ ਹੁਣ ਇਸ ਦੁਨੀਆ ਵਿੱਚ ਨਹੀਂ ਰਿਹਾ, ਉਹ ਮਰ ਚੁੱਕੇ ਹਨ। ਮੇਰੀ ਗੱਲ ਸੁਣ ਕੇ ਉਹ ਹੈਰਾਨੀ ਨਾਲ ਮੇਰੇ ਵੱਲ ਵੇਖਣ ਲੱਗੇ ਅਤੇ ਕਹਿਣ ਲੱਗੇ ਕਿ ਬਕਵਾਸ ਬੰਦ ਕਰ, ਆਪਣੀ ਜੋ ਮੂੰਹ ਵਿੱਚ ਆਉਂਦਾ ਹੈ ਬੋਲੀ ਜਾ ਰਹੀ ਹਾਂ, ਕੁਝ ਨਹੀਂ ਹੋਵੇਗਾ ਮੇਰੇ ਕਵਲ ਨੂੰ। ਮੈਂ ਕਿਹਾ ਕਿ ਮੈਂ ਸੱਚ ਬੋਲ ਰਹੀ ਹਾਂ, ਤੁਹਾਡਾ ਬੇਟਾ ਹੁਣ ਇਸ ਦੁਨੀਆ ਵਿੱਚ ਨਹੀਂ ਆ। ਮੇਰੀ ਗੱਲ ਸੁਣ ਕੇ ਉਹਨਾਂ ਦੇ ਚਿਹਰੇ ਦਾ ਰੰਗ ਫਿੱਕਾ ਪੈ ਗਿਆ। ਉਹਨਾਂ ਦੀਆਂ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ। ਉਹ ਕਹਿਣ ਲੱਗੇ, ਇਹ ਤੂੰ ਕੀ ਕਹਿ ਰਹੀ ਆ? ਮੇਰਾ ਬੇਟਾ ਮੈਨੂੰ ਇਸ ਤਰ੍ਹਾਂ ਛੱਡ ਕੇ ਨਹੀਂ ਜਾ ਸਕਦਾ। ਉਹ ਮੇਰਾ ਬੇਟਾ ਹੈ, ਇੱਕ ਦਿਨ ਮੇਰੇ ਕੋਲ ਵਾਪਸ ਆ ਜਾਵੇਗਾ। ਤੁਸੀਂ ਝੂਠ ਬੋਲ ਰਹੇ ਹੋ, ਮੇਰਾ ਤੁਹਾਡੇ ਨਾਲ ਕੋਈ ਰਿਸ਼ਤਾ ਨਹੀਂ ਹੈ। ਉਹ ਸ਼ਾਇਦ ਸਦਮੇ ਵਿੱਚ ਆ ਗਏ ਸਨ ਅਤੇ ਉਹਨਾਂ ਨੂੰ ਮੇਰੀਆਂ ਗੱਲਾਂ ਦਾ ਯਕੀਨ ਨਹੀਂ ਹੋ ਰਿਹਾ ਸੀ। ਮੇਰੀ ਮਾਂ ਕਹਿਣ ਲੱਗੀ ਕਿ ਅਸੀਂ ਸੱਚ ਬੋਲ ਰਹੇ ਹਾਂ, ਤੁਹਾਡਾ ਬੇਟਾ ਮੇਰਾ ਪਤੀ ਸੀ ਅਤੇ ਇਹ ਤੁਹਾਡੀ ਪੋਤੀ ਅਤੇ ਪੋਤਾ ਹੈ। ਮਾਂ ਨੇ ਆਪਣੇ ਪਰਸ ਵਿੱਚੋਂ ਮੇਰੇ ਪਾਪਾ ਦੀ ਫੋਟੋ ਕੱਢ ਕੇ ਉਹਨਾਂ ਨੂੰ ਦਿਖਾਈ ਅਤੇ ਮੇਰੇ ਭਰਾ ਅਤੇ ਮੇਰੇ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ ਕਿ ਇਹ ਤੁਹਾਡਾ ਹੀ ਖੂਨ ਹੈ ਅਤੇ ਮੈਂ ਤੁਹਾਡੀ ਬਹੂ ਹਾਂ। ਹੁਣ ਜੇ ਤੁਸੀਂ ਚਾਹੋ ਤਾਂ ਸਾਨੂੰ ਅਪਣਾ ਲਓ ਜਾਂ ਫਿਰ ਇਸ ਘਰ ਤੋਂ ਕੱਢ ਦਿਓ, ਕਿਉਂਕਿ ਇਸ ਘਰ ਤੋਂ ਇਲਾਵਾ ਹੁਣ ਸਾਡਾ ਕੋਈ ਟਿਕਾਣਾ ਨਹੀਂ ਆ।
ਉਹ ਕੁਝ ਦੇਰ ਤਾਂ ਚੁੱਪਚਾਪ ਹੰਝੂ ਬਹਾਉਂਦੇ ਰਹੇ, ਫਿਰ ਪਤਾ ਨਹੀਂ ਕੀ ਸੋਚ ਕੇ ਉਹਨਾਂ ਨੇ ਮੈਨੂੰ ਗਲੇ ਨਾਲ ਲਗਾ ਲਿਆ ਅਤੇ ਫੁੱਟ-ਫੁੱਟ ਕੇ ਰੋਣ ਲੱਗੇ। ਕਹਿਣ ਲੱਗੇ ਕਿ ਤੁਸੀਂ ਦੋਨੋਂ ਮੇਰੇ ਬੇਟੇ ਦੀ ਨਿਸ਼ਾਨੀ ਹੋ, ਮੈਂ ਤੁਹਾਨੂੰ ਕਿਤੇ ਨਹੀਂ ਜਾਣ ਦੇਵਾਂਗਾ। ਬੇਸ਼ੱਕ ਮੈਂ ਕੰਵਲ ਤੋਂ ਨਾਰਾਜ਼ ਸੀ, ਪਰ ਮੈਂ ਕਦੇ ਨਹੀਂ ਚਾਹੁੰਦਾ ਸੀ ਕਿ ਉਹ ਮੈਨੂੰ ਛੱਡ ਕੇ ਦੁਨੀਆ ਤੋਂ ਚਲਿਆ ਜਾਵੇ। ਮੈਂ ਤੁਹਾਨੂੰ ਇਸ ਤਰ੍ਹਾਂ ਇਕੱਲਾ ਨਹੀਂ ਛੱਡ ਸਕਦਾ। ਇਹ ਸੁਣ ਕੇ ਸਾਨੂੰ ਤਸੱਲੀ ਹੋਈ ਕਿ ਹੁਣ ਅਸੀਂ ਬੇਸਹਾਰਾ ਨਹੀਂ ਹਾਂ। ਤਾਂ ਸਾਨੂੰ ਵੀ ਪਤਾ ਨਹੀਂ ਸੀ ਕਿ ਅਸੀਂ ਮਾਂ ਬੇਟੀ ਬਹੁਤ ਵੱਡੀ ਮੁਸੀਬਤ ਵਿੱਚ ਫਸਣ ਜਾ ਰਹੀ ਸੀ, ਜਿੱਥੋਂ ਨਿਕਲਣਾ ਬਹੁਤ ਮੁਸ਼ਕਲ ਹੈ। ਦਾਦਾ ਜੀ ਸਾਨੂੰ ਅੰਦਰ ਲੈ ਗਏ। ਉਹਨਾਂ ਦਾ ਘਰ ਬਹੁਤ ਵੱਡਾ ਸੀ ਅਤੇ ਹਰ ਕੰਮ ਕਰਨ ਲਈ ਘਰ ਵਿੱਚ ਕਾਫੀ ਨੌਕਰ ਸੀ। ਸ਼ੁਰੂ ਸ਼ੁਰੂ ਵਿੱਚ ਤਾਂ ਮੇਰੇ ਦਾਦਾ ਜੀ ਨੇ ਸਾਡਾ ਬਹੁਤ ਖਿਆਲ ਰੱਖਿਆ। ਉੱਥੇ ਜਾ ਕੇ ਸਾਨੂੰ ਪਤਾ ਚੱਲਿਆ ਕਿ ਮੇਰੇ ਪਾਪਾ ਦੇ ਘਰ ਛੱਡਣ ਤੋਂ ਬਾਅਦ ਮੇਰੀ ਦਾਦੀ ਵੀ ਸਦਮੇ ਵਿੱਚ ਮੌਤ ਹੋ ਗਈ ਸੀ। ਮੇਰੇ ਦਾਦਾ ਜੀ ਮੈਨੂੰ ਅਤੇ ਮੇਰੇ ਭਰਾ ਨੂੰ ਬਹੁਤ ਪਿਆਰ ਕਰਦੇ ਸਨ। ਉਹ ਜਦ ਵੀ ਕੰਮ ਤੋਂ ਘਰ ਵਾਪਸ ਆਉਂਦੇ ਤਾਂ ਕਈ ਘੰਟੇ ਸਾਡੇ ਦੋਵਾਂ ਭੈਣ ਭਰਾਵਾਂ ਕੋਲ ਬੈਠ ਕੇ ਸਾਡੇ ਮੂੰਹੋਂ ਪਾਪਾ ਦੀਆਂ ਗੱਲਾਂ ਸੁਣਦੇ ਰਹਿੰਦੇ। ਹਜੇ ਸਾਨੂੰ ਉੱਥੇ ਰਹਿੰਦੇ 10 ਕੁ ਦਿਨ ਹੀ ਹੋਏ ਸਨ ਕਿ ਮੈਨੂੰ ਉੱਥੇ ਇੱਕ ਗੱਲ ਬਹੁਤ ਅਜੀਬ ਲੱਗੀ ਕਿ ਮੇਰੇ ਦਾਦਾ ਜੀ ਮੇਰੀ ਮਾਂ ਨਾਲ ਕਦੇ ਵੀ ਗੱਲ ਨਹੀਂ ਕਰਦੇ ਸਨ। ਸ਼ਾਇਦ ਮੇਰੀ ਮਾਂ ਨਾਲ ਉਹ ਹਜੇ ਵੀ ਬਹੁਤ ਨਫ਼ਰਤ ਕਰਦੇ ਸਨ। ਹੌਲੀ ਹੌਲੀ ਮੇਰੇ ਦਾਦਾ ਜੀ ਬਹੁਤ ਬਿਮਾਰ ਰਹਿਣ ਲੱਗੇ ਸਨ। ਉਹ ਨੌਕਰਾਂ 'ਤੇ ਚੀਕਦੇ ਚਿੱਲਾਉਂਦੇ ਉਹ ਬਹੁਤ ਚਿੜਚਿੜੇ ਹੋ ਗਏ ਸਨ। ਉਹਨਾਂ ਦੀ ਬਿਮਾਰੀ ਨੂੰ ਦੇਖਦੇ ਹੋਏ ਮੇਰੀ ਮਾਂ ਨੇ ਉਹਨਾਂ ਦੀ ਨਫ਼ਰਤ ਦੇ ਬਾਵਜੂਦ ਦਾਦਾ ਜੀ ਦੀ ਬਹੁਤ ਸੇਵਾ ਕੀਤੀ। ਮਾਂ ਦੀ ਸੇਵਾ ਨੂੰ ਦੇਖ ਕੇ ਹੌਲੀ ਹੌਲੀ ਮੇਰੇ ਦਾਦਾ ਜੀ ਦਾ ਵਿਵਹਾਰ ਮਾਂ ਦੇ ਪ੍ਰਤੀ ਚੰਗਾ ਹੋਣ ਲੱਗਿਆ। ਹੁਣ ਉਹਨਾਂ ਦੀ ਹਰ ਰੋਜ਼ ਦੀ ਆਦਤ ਹੋ ਗਈ ਸੀ ਕਿ ਉਹ ਸੌਣ ਤੋਂ ਪਹਿਲਾਂ ਮੇਰੀ ਮਾਂ ਨੂੰ ਕਹਿੰਦੇ ਕਿ ਪਹਿਲਾਂ ਮੈਨੂੰ ਦਵਾਈ ਖਿਲਾ, ਉਸ ਤੋਂ ਬਾਅਦ ਜਾ ਕੇ ਸੌਂ ਜਾਵੀਂ। ਹਰ ਰਾਤ ਮੇਰੀ ਮਾਂ ਮੇਰੇ ਦਾਦਾ ਜੀ ਨੂੰ ਦਵਾਈ ਖਿਲਾਉਣ ਦੇ ਲਈ ਉਹਨਾਂ ਦੇ ਕਮਰੇ ਵਿੱਚ ਚਲੀ ਜਾਂਦੀ, ਪਰ ਮੈਂ ਮਹਿਸੂਸ ਕੀਤਾ ਕਿ ਮੇਰੀ ਮਾਂ ਜਦ ਵੀ ਦਾਦਾ ਜੀ ਦੇ ਕਮਰੇ ਤੋਂ ਵਾਪਸ ਆਉਂਦੀ ਤਾਂ ਉਸ ਦਾ ਚਿਹਰਾ ਉਤਰਿਆ ਹੋਇਆ ਹੁੰਦਾ। ਉਹਨਾਂ ਨੂੰ ਦੇਖ ਕੇ ਲੱਗਦਾ ਕਿ ਪਤਾ ਨਹੀਂ ਉਹ ਕਿਹੜੀ ਗਹਿਰੀ ਸੋਚ ਵਿੱਚ ਡੁੱਬੀ ਹੋਈ ਹੈ। ਜਦ ਮੈਂ ਉਹਨਾਂ ਨੂੰ ਇਸ ਬਾਰੇ ਪੁੱਛਦੀ ਤਾਂ ਉਹ ਘਬਰਾ ਜਾਂਦੀ ਅਤੇ ਮੈਨੂੰ ਕਹਿੰਦੀ ਕਿ ਨਹੀਂ, ਕੁਝ ਨਹੀਂ, ਤੂੰ ਸੌਂ ਜਾ। ਮੈਨੂੰ ਇਹ ਸਭ ਦੇਖ ਕੇ ਬਹੁਤ ਅਜੀਬ ਲੱਗਦਾ ਕਿ ਆਖਿਰ ਦਾਦਾ ਜੀ ਮੇਰੀ ਮਾਂ ਨੂੰ ਅਜਿਹਾ ਕੀ ਕਹਿੰਦੇ ਹਨ ਕਿ ਉਹ ਉਹਨਾਂ ਦੇ ਕਮਰੇ 'ਚੋਂ ਬਾਹਰ ਆਉਂਦੇ ਹੀ ਅਕਸਰ ਪਰੇਸ਼ਾਨ ਹੀ ਰਹਿੰਦੀ ਹੈ। ਪਹਿਲਾਂ ਤਾਂ ਮੇਰੇ ਦਾਦਾ ਜੀ ਸਿਰਫ ਮੇਰੀ ਮਾਂ ਤੋਂ ਦਵਾਈ ਮੰਗਦੇ ਸੀ, ਪਰ ਹੌਲੀ ਹੌਲੀ ਉਹ ਹਰ ਇੱਕ ਕੰਮ ਮੇਰੀ ਮਾਂ ਤੋਂ ਹੀ ਕਰਵਾਉਣ ਲੱਗੇ। ਗੱਲ ਇੱਥੇ ਤੱਕ ਰਹਿੰਦੀ ਤਾਂ ਮੈਨੂੰ ਬੁਰਾ ਨਾ ਲੱਗਦਾ, ਪਰ ਕੁਝ ਦਿਨਾਂ ਤੋਂ ਜੋ ਮੈਂ ਮਹਿਸੂਸ ਕਰ ਰਹੀ ਸੀ ਉਹ ਬਹੁਤ ਹੀ ਅਜੀਬ ਲੱਗ ਰਿਹਾ ਸੀ, ਕਿਉਂਕਿ ਮੈਂ ਕੁਝ ਦਿਨਾਂ ਤੋਂ ਦੇਖ ਰਹੀ ਸੀ ਕਿ ਜਦ ਵੀ ਮੇਰੀ ਮਾਂ ਦਾਦਾ ਜੀ ਦੇ ਕਮਰੇ ਤੋਂ ਆਉਂਦੀ ਤਾਂ ਉਹ ਰੋਂਦੀ ਰਹਿੰਦੀ ਅਤੇ ਹੁਣ ਤਾਂ ਮੇਰੀ ਮਾਂ ਨੂੰ ਦਾਦਾ ਜੀ ਦੇ ਕਮਰੇ ਤੋਂ ਆਉਂਦੇ ਹੀ ਹੋਏ ਵੀ ਕਈ ਘੰਟੇ ਲੱਗ ਜਾਂਦੇ ਸਨ। ਮੇਰੀ ਮਾਂ ਰਾਤ ਨੂੰ ਮੇਰੇ ਕੋਲ ਮੇਰੇ ਕਮਰੇ ਵਿੱਚ ਹੀ ਸੌਂਦੀ ਸੀ। ਜਦ ਤੱਕ ਮਾਂ ਦਾਦਾ ਜੀ ਦੇ ਕਮਰੇ ਵਿੱਚ ਰਹਿੰਦੀ, ਮੈਨੂੰ ਨੀਂਦ ਨਹੀਂ ਆਉਂਦੀ ਸੀ। ਮੈਂ ਸੋਚਦੀ ਕਿ ਇੱਕ ਦਵਾਈ ਦੇਣ ਨੂੰ ਇੰਨਾ ਕਿੰਨਾ ਟਾਈਮ ਲੱਗ ਜਾਂਦਾ ਹੈ।
ਮੈਂ ਬਸ ਇਹੀ ਸੋਚਦੀ ਰਹਿੰਦੀ ਕਿ ਮੇਰੀ ਮਾਂ ਦਾਦਾ ਜੀ ਦੇ ਕਮਰੇ ਵਿੱਚ ਇੰਨੇ ਘੰਟੇ ਕੀ ਕਰਦੀ ਰਹਿੰਦੀ ਹੈ। ਅਤੇ ਇੱਕ ਗੱਲ ਮੈਂ ਇਹ ਵੀ ਮਹਿਸੂਸ ਕਰ ਰਹੀ ਸੀ ਕਿ ਮੇਰੇ ਦਾਦਾ ਜੀ ਦਾ ਰਵੱਈਆ ਮੇਰੀ ਮਾਂ ਦੇ ਪ੍ਰਤੀ ਪਹਿਲਾਂ ਨਾਲੋਂ ਕਾਫੀ ਬਿਹਤਰ ਹੋ ਗਿਆ ਸੀ। ਹੁਣ ਉਹ ਮੇਰੀ ਮਾਂ ਨੂੰ ਅਹਿਮੀਅਤ ਦੇਣ ਲੱਗੇ ਸਨ, ਪਰ ਮੇਰੀ ਮਾਂ ਹੁਣ ਉਹਨਾਂ ਸਾਹਮਣੇ ਹਰ ਵਕਤ ਡਰੀ ਸਹਿਮੀ ਰਹਿੰਦੀ। ਹੁਣ ਤਾਂ ਜਦ ਮੇਰੇ ਦਾਦਾ ਜੀ ਮੇਰੀ ਮਾਂ ਨੂੰ ਦਵਾਈ ਦੇ ਲਈ ਆਪਣੇ ਕਮਰੇ ਵਿੱਚ ਬੁਲਾਉਂਦੇ ਤਾਂ ਮੇਰੀ ਮਾਂ ਦੇ ਚਿਹਰੇ ਦਾ ਰੰਗ ਉੱਡ ਜਾਂਦਾ। ਜਦ ਮੈਂ ਮਾਂ ਨੂੰ ਇਸ ਬਾਰੇ ਕੋਈ ਸਵਾਲ ਪੁੱਛਦੀ ਤਾਂ ਮੇਰੀ ਮਾਂ ਕਹਿ ਦਿੰਦੀ ਕਿ ਕੁਝ ਨਹੀਂ, ਤੂੰ ਕਿਉਂ ਮੇਰੇ ਇੰਤਜ਼ਾਰ ਵਿੱਚ ਜਾਗਦੀ ਰਹਿੰਦੀ ਆ, ਤੂੰ ਸੌਂ ਜਾਇਆ ਕਰ। ਮੈਂ ਕਿਹਾ ਕਿ ਜਦ ਤੱਕ ਤੁਸੀਂ ਮੇਰੇ ਕੋਲ ਨਹੀਂ ਆ ਜਾਂਦੇ, ਮੈਨੂੰ ਨੀਂਦ ਨਹੀਂ ਆਉਂਦੀ। ਇਸ ਗੱਲ 'ਤੇ ਉਹ ਮੈਨੂੰ ਬਹੁਤ ਪਿਆਰ ਨਾਲ ਦੇਖਦੀ ਅਤੇ ਮੇਰੇ ਸਿਰ 'ਤੇ ਪਿਆਰ ਨਾਲ ਹੱਥ ਫੇਰਦੀ। ਇੱਕ ਰਾਤ ਤਾਂ ਮੇਰੀ ਅੱਖ ਕਿਸੇ ਦੇ ਸਿਸਕੀਆਂ ਨਾਲ ਖੁੱਲ੍ਹੀ। ਜਦ ਮੈਂ ਉੱਠ ਕੇ ਵੇਖਿਆ ਤਾਂ ਮੇਰੀ ਮਾਂ ਬੈਠੀ ਰੋ ਰਹੀ ਸੀ। ਆਪਣੀ ਮਾਂ ਦੀ ਇਹ ਹਾਲਤ ਵੇਖ ਕੇ ਮੈਂ ਸੋਚ ਵਿੱਚ ਪੈ ਗਈ ਕਿ ਆਖਿਰ ਇਹ ਸਭ ਕੀ ਹੋ ਰਿਹਾ ਹੈ। ਫਿਰ ਮੇਰੇ ਮਨ ਵਿੱਚ ਇਹ ਖਿਆਲ ਆਉਂਦਾ ਕਿ ਸ਼ਾਇਦ ਮੇਰੀ ਮਾਂ ਮੇਰੇ ਪਾਪਾ ਨੂੰ ਯਾਦ ਕਰਕੇ ਰੋਂਦੀ ਹੋਵੇਗੀ। ਪਰ ਫਿਰ ਮੈਂ ਕੁਝ ਅਜਿਹਾ ਵੇਖਿਆ ਜਿਸ ਨੂੰ ਵੇਖ ਕੇ ਮੇਰੇ ਪੈਰਾਂ ਥੱਲਿਓਂ ਜ਼ਮੀਨ ਨਿਕਲ ਗਈ। ਇੱਕ ਰਾਤ ਮੇਰੇ ਸਿਰ ਵਿੱਚ ਬਹੁਤ ਦਰਦ ਹੋ ਰਿਹਾ ਸੀ। ਰਾਤ ਹੁੰਦੇ ਹੀ ਮਾਂ ਜਦੋਂ ਦਾਦਾ ਜੀ ਦੇ ਕਮਰੇ ਵਿੱਚ ਦਵਾਈ ਦੇਣ ਗਈ ਤਾਂ ਮੈਂ ਸੋਚਿਆ ਕਿ ਮੈਂ ਵੀ ਦਾਦਾ ਜੀ ਦੀ ਦਵਾਈ ਵਾਲੇ ਬਾਕਸ ਵਿੱਚੋਂ ਸਿਰ ਦਰਦ ਦੀ ਦਵਾਈ ਲੈ ਲਵਾਂਗੀ। ਪਰ ਜਿਵੇਂ ਹੀ ਮੈਂ ਦਾਦਾ ਜੀ ਦੇ ਕਮਰੇ ਦਾ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਦਾ ਮੰਜ਼ਰ ਦੇਖ ਕੇ ਮੇਰੇ ਹੋਸ਼ ਉੱਡ ਗਏ। ਮੇਰੇ ਦਾਦਾ ਜੀ ਤਾਂ ਮੇਰੀ ਮਾਂ ਦੇ ਨਾਲ। ਮੈਂ ਉਲਟੇ ਕਦਮਾਂ ਨਾਲ ਆਪਣੇ ਕਮਰੇ ਵਿੱਚ ਵਾਪਸ ਚਲੀ ਗਈ। ਜੋ ਕੁਝ ਵੀ ਮੇਰੀਆਂ ਅੱਖਾਂ ਨੇ ਵੇਖਿਆ ਸੀ, ਮੈਂ ਉਹ ਸੋਚ-ਸੋਚ ਕੇ ਪਰੇਸ਼ਾਨ ਹੋ ਰਹੀ ਸੀ। ਇਹ ਸਭ ਸੋਚ ਕੇ ਮੇਰੀਆਂ ਅੱਖਾਂ ਵਿੱਚੋਂ ਹੰਝੂ ਵਹਿ ਰਹੇ ਸਨ। ਫਿਰ ਮੈਂ ਸੋਚਿਆ ਕਿ ਸ਼ਾਇਦ ਇਹ ਮੇਰੀਆਂ ਅੱਖਾਂ ਦਾ ਧੋਖਾ ਵੀ ਹੋ ਸਕਦਾ ਆ। ਮੈਂ ਦੇਖਿਆ ਕਿ ਮਾਂ ਜਦ ਆਪਣੇ ਕਮਰੇ ਵਿੱਚ ਆਈ ਤਾਂ ਆਪਣੀਆਂ ਅੱਖਾਂ ਸਾਫ਼ ਕਰ ਰਹੀ ਸੀ ਅਤੇ ਆਪਣੇ ਹੰਝੂ ਸਾਫ਼ ਕਰਨ ਤੋਂ ਬਾਅਦ ਉਹ ਮੇਰੇ ਕੋਲ ਆ ਕੇ ਲੇਟ ਗਈ। ਮਾਂ ਦੀ ਹਾਲਤ ਵੇਖ ਕੇ ਮੈਂ ਪੁੱਛਿਆ ਕਿ ਮਾਂ, ਜਦ ਵੀ ਤੁਸੀਂ ਦਾਦਾ ਜੀ ਦੇ ਕਮਰੇ 'ਚ ਦਵਾਈ ਦੇ ਕੇ ਵਾਪਸ ਆਉਂਦੇ ਹੋ ਤਾਂ ਤੁਸੀਂ ਰੋਂਦੇ ਕਿਉਂ ਹੋ? ਉਹਨਾਂ ਨੇ ਰੋਂਦੇ ਹੋਏ ਕਿਹਾ ਕਿ ਸਮਝ ਲੈ, ਮੇਰੀ ਕਿਸਮਤ ਹੀ ਅਜਿਹੀ ਹੈ। ਇਹ ਕਹਿ ਕੇ ਉਹ ਲੇਟ ਗਈ। ਮੈਨੂੰ ਨਹੀਂ ਪਤਾ ਸੀ ਕਿ ਮੇਰੀ ਮਾਂ ਮੇਰੇ ਤੋਂ ਸੱਚ ਕਿਉਂ ਲੁਕੋ ਰਹੀ ਆ, ਕਿਉਂਕਿ ਜਿਹੜਾ ਦ੍ਰਿਸ਼ ਮੈਂ ਦੇਖਿਆ ਸੀ ਉਸ ਵਿੱਚ ਮੇਰੇ ਦਾਦਾ ਜੀ ਮੇਰੀ ਮਾਂ ਨੂੰ ਇਹ ਕਹਿ ਰਹੇ ਸੀ ਕਿ ਜੇ ਤੂੰ ਮੇਰੀ ਗੱਲ ਨਹੀਂ ਮੰਨੀ ਤਾਂ ਮੈਂ ਤੈਨੂੰ ਧੱਕੇ ਦੇ ਕੇ ਘਰ ਤੋਂ ਬਾਹਰ ਕੱਢ ਦੇਵਾਂਗਾ। ਅਤੇ ਮੇਰੀ ਮਾਂ ਹੱਥ ਜੋੜ ਕੇ ਰੋਂਦੇ ਹੋਏ ਕਹਿ ਰਹੀ ਸੀ ਕਿ ਜੋ ਤੁਸੀਂ ਚਾਹੁੰਦੇ ਹੋ ਮੈਂ ਹਰਗਿਜ਼ ਨਹੀਂ ਕਰ ਸਕਦੀ, ਤੁਸੀਂ ਮੇਰੇ ਨਾਲ ਅਜਿਹਾ ਕਿਵੇਂ ਕਰ ਸਕਦੇ ਹੋ? ਮੈਨੂੰ ਆਪਣੇ ਘਰ ਵਿੱਚ ਇੱਕ ਕੋਨੇ ਵਿੱਚ ਇੱਜ਼ਤ ਨਾਲ ਰਹਿਣ ਦਿਓ। ਇੰਨਾ ਸੁਣਨ ਤੋਂ ਬਾਅਦ ਮੈਂ ਉੱਥੇ ਨਹੀਂ ਰੁਕ ਸਕੀ ਅਤੇ ਆਪਣੇ ਕਮਰੇ ਵਿੱਚ ਵਾਪਸ ਆ ਗਈ ਸੀ। ਜਿਸ ਤਰ੍ਹਾਂ ਦੀਆਂ ਗੱਲਾਂ ਮੈਂ ਸੁਣ ਰਹੀ ਸੀ ਅਤੇ ਜਿਸ ਤਰ੍ਹਾਂ ਦਾਦਾ ਜੀ ਅੱਜ ਕੱਲ੍ਹ ਮੇਰੀ ਮਾਂ 'ਤੇ ਮਿਹਰਬਾਨੀ ਜਤਾ ਰਹੇ ਸਨ, ਅਤੇ ਇਹ ਸਭ ਹੋਣ ਤੋਂ ਬਾਅਦ ਮੇਰੀ ਮਾਂ ਗੁੰਮਸੁੰਮ ਜਿਹੀ ਹੋ ਗਈ ਸੀ। ਇਸ ਖਿਆਲ ਨੇ ਮੈਨੂੰ ਅੰਦਰ ਤੱਕ ਝੰਜੋੜ ਕੇ ਰੱਖ ਦਿੱਤਾ।
ਅਜੇ ਮੈਂ ਇਸ ਉਲਝਣ ਵਿੱਚੋਂ ਨਿਕਲੀ ਵੀ ਨਹੀਂ ਸੀ ਕਿ ਇਸ ਘਰ ਦੀ ਨੌਕਰਾਣੀ ਨੇ ਮੇਰਾ ਸ਼ੱਕ ਯਕੀਨ ਵਿੱਚ ਬਦਲ ਦਿੱਤਾ। ਉਸ ਨੌਕਰਾਣੀ ਨੇ ਮੈਨੂੰ ਕਿਹਾ ਕਿ ਤੇਰੇ ਦਾਦਾ ਜੀ ਜਿਵੇਂ ਦੇ ਦਿਖਦੇ ਹਨ ਉਵੇਂ ਦੇ ਨਹੀਂ ਹਨ। ਉਹ ਬਹੁਤ ਹੀ ਰੰਗੀਨ ਮਿਜ਼ਾਜ ਦੇ ਹਨ। ਜਵਾਨੀ ਵਿੱਚ ਤਾਂ ਉਹਨਾਂ ਦੇ ਬਹੁਤ ਗੈਰ ਔਰਤਾਂ ਨਾਲ ਸੰਬੰਧ ਸਨ ਅਤੇ ਹੁਣ ਉਮਰ ਢਲਣ ਤੋਂ ਬਾਅਦ ਪਿੰਡ ਵਾਲਿਆਂ ਦੇ ਸਾਹਮਣੇ ਬਹੁਤ ਨੇਕੀ ਵਾਲੇ ਬਣਦੇ ਨੇ, ਪਰ ਅਯਾਸ਼ੀ ਦਾ ਜੇ ਇਸ ਉਮਰ ਵਿੱਚ ਵੀ ਮੌਕਾ ਮਿਲੇ ਤਾਂ ਛੱਡਦੇ ਨਹੀਂ। ਉਹ ਕੰਨਾਂ ਨੂੰ ਹੱਥ ਲਗਾਉਂਦੇ ਹੋਏ ਬੋਲੀ, ਤੌਬਾ ਤੌਬਾ, ਅਜਿਹੇ ਲੋਕਾਂ ਤੋਂ ਤਾਂ ਰੱਬ ਹੀ ਬਚਾਵੇ। ਉਸ ਨੌਕਰਾਣੀ ਦੇ ਮੂੰਹ ਤੋਂ ਇਹ ਗੱਲ ਸੁਣ ਕੇ ਮੈਨੂੰ ਬਹੁਤ ਗੁੱਸਾ ਆਇਆ ਕਿ ਦਾਦਾ ਜੀ ਨੂੰ ਰਿਸ਼ਤੇ ਦਾ ਖਿਆਲ ਵੀ ਨਹੀਂ ਆ। ਮੈਨੂੰ ਆਪਣੇ ਦਾਦਾ ਜੀ ਨਾਲ ਨਫ਼ਰਤ ਜਿਹੀ ਹੋਣ ਲੱਗੀ। ਹੁਣ ਤਾਂ ਜਦ ਮੈਂ ਖੁਦ ਉਹਨਾਂ ਦੇ ਕਮਰੇ ਵਿੱਚ ਜਾਂਦੀ ਤਾਂ ਮੈਨੂੰ ਬੇਚੈਨੀ ਜਿਹੀ ਹੋਣ ਲੱਗਦੀ। ਮੇਰੀ ਮਾਂ ਨੇ ਇੱਕ ਵਾਰ ਮੈਨੂੰ ਲੁਕੇ ਛੁਪੇ ਲਫ਼ਜ਼ਾਂ ਵਿੱਚ ਕਿਹਾ ਵੀ ਸੀ ਕਿ ਆਪਣੇ ਦਾਦੇ ਤੋਂ ਦੂਰ ਹੀ ਰਿਹਾ ਕਰ। ਇੱਕ ਵਾਰ ਮੈਂ ਲਾਅਨ ਵਿੱਚ ਬੈਠੀ ਸੀ ਤਾਂ ਦਾਦਾ ਜੀ ਫੋਨ 'ਤੇ ਕਿਸੇ ਨਾਲ ਗੱਲ ਕਰ ਰਹੇ ਸਨ ਕਿ ਮੈਂ ਵਿਆਹ 'ਤੇ ਤਾਂ ਆਵਾਂਗਾ ਜੇ ਵਿਆਹ ਵਿੱਚ ਨਾਚ ਗਾਣਾ ਹੋਵੇਗਾ। ਤੁਸੀਂ ਤਾਂ ਜਾਣਦੇ ਹੀ ਹੋ ਕਿ ਮੈਂ ਆਪਣੀ ਉਮਰ ਨਹੀਂ ਦੇਖਦਾ, ਮੇਰਾ ਦਿਲ ਤਾਂ ਅਜੇ ਵੀ ਜਵਾਨ ਹੈ। ਉਹਨਾਂ ਦੀਆਂ ਅਜਿਹੀਆਂ ਗੱਲਾਂ ਮੇਰੇ ਸਾਹਮਣੇ ਕਰਦੇ ਹੋਏ ਉਹਨਾਂ ਨੂੰ ਸ਼ਰਮ ਨਹੀਂ ਆ ਰਹੀ ਸੀ। ਮੈਂ ਹੌਲੀ ਜਿਹੇ ਉੱਥੋਂ ਉੱਠੀ ਅਤੇ ਆਪਣੇ ਕਮਰੇ ਵਿੱਚ ਚਲੀ ਗਈ। ਇੱਕ ਦਿਨ ਤਾਂ ਦਾਦਾ ਜੀ ਨੇ ਹੱਦ ਹੀ ਕਰ ਦਿੱਤੀ। ਉਹ ਮੇਰੇ ਕੋਲ ਆਏ ਅਤੇ ਕਹਿਣ ਲੱਗੇ, ਮੈਂ ਚਾਹੁੰਦਾ ਹਾਂ ਕਿ ਤੂੰ ਆਪਣੀ ਅੱਗੇ ਦੀ ਪੜ੍ਹਾਈ ਜਾਰੀ ਰੱਖੇ ਅਤੇ ਹਾਂ, ਇੱਕ ਗੱਲ ਹੋਰ, ਮੇਰੇ ਘਰ ਵਿੱਚ ਕਮਰਿਆਂ ਦੀ ਕੋਈ ਕਮੀ ਨਹੀਂ ਆ। ਤੂੰ ਕੀ ਹਰ ਵਕਤ ਆਪਣੀ ਮਾਂ ਦੇ ਨਾਲ ਚਿਪਕੀ ਚਿਪਕੀ ਰਹਿੰਦੀ ਆ? ਤੂੰ ਹੁਣ ਵੱਡੀ ਹੋ ਗਈ ਆਂ ਅਤੇ ਇਕੱਲੇ ਕਮਰੇ ਵਿੱਚ ਸੌਣ ਦੀ ਆਦਤ ਪਾ। ਮੈਂ ਤੇਰੇ ਲਈ ਅਲੱਗ ਕਮਰਾ ਸੈੱਟ ਕਰਵਾ ਦਿੰਦਾ ਹਾਂ। ਮੈਂ ਆਪਣੇ ਮਨ ਵਿੱਚ ਇਹ ਸੋਚਣ ਲੱਗੀ ਕਿ ਲੱਗਦਾ ਹੈ ਦਾਦਾ ਜੀ ਇਹ ਚਾਹੁੰਦੇ ਹਨ ਕਿ ਮੈਂ ਆਪਣੀ ਮਾਂ ਤੋਂ ਅਲੱਗ ਹੋ ਜਾਵਾਂ ਅਤੇ ਉਹਨਾਂ ਨੂੰ ਖੁੱਲ੍ਹਮ ਖੁੱਲ੍ਹਾ ਮੇਰੀ ਮਾਂ ਨੂੰ ਮਿਲਣ ਦਾ ਮੌਕਾ ਮਿਲ ਜਾਵੇ। ਕਿਉਂਕਿ ਇਸ ਵਕਤ ਮੈਂ ਮਜਬੂਰ ਸੀ, ਇਸ ਲਈ ਮੈਂ ਉਹਨਾਂ ਨਾਲ ਸਖਤ ਲਹਿਜੇ ਵਿੱਚ ਗੱਲ ਨਹੀਂ ਕਰ ਸਕਦੀ ਸੀ। ਇਸ ਲਈ ਮੈਂ ਉਹਨਾਂ ਨੂੰ ਆਰਾਮ ਨਾਲ ਕਿਹਾ ਕਿ ਮੈਂ ਦੂਜੇ ਕਮਰੇ ਵਿੱਚ ਨਹੀਂ ਸੌਣਾ, ਮੈਨੂੰ ਮੇਰੀ ਮਾਂ ਦੇ ਨਾਲ ਹੀ ਨੀਂਦ ਆਉਂਦੀ ਆ। ਪਰ ਉਹਨਾਂ ਨੇ ਮੇਰੀ ਇੱਕ ਨਾ ਸੁਣੀ ਅਤੇ 2 ਦਿਨਾਂ ਵਿੱਚ ਹੀ ਮੇਰਾ ਅਲੱਗ ਕਮਰਾ ਸੈੱਟ ਕਰਵਾ ਦਿੱਤਾ ਅਤੇ ਮੇਰੇ ਭਰਾ ਲਈ ਵੀ ਅਲੱਗ ਕਮਰਾ ਸੈੱਟ ਕਰਵਾ ਦਿੱਤਾ। ਇਹ ਸਭ ਦੇਖ ਕੇ ਮੇਰੀ ਮਾਂ ਵੀ ਬਹੁਤ ਪਰੇਸ਼ਾਨ ਸੀ, ਪਰ ਉਹ ਵੀ ਚੁੱਪ ਸੀ। ਮੈਂ ਅਲੱਗ ਕਮਰੇ ਵਿੱਚ ਸੌਣ ਤਾਂ ਚਲੀ ਗਈ, ਪਰ ਮੈਂ ਸੋਚਿਆ ਸੀ ਕਿ ਮੈਂ ਰਾਤ ਨੂੰ ਮਾਂ ਦੇ ਕਮਰੇ ਵਿੱਚ ਸੌਣ ਲਈ ਚਲੀ ਜਾਵਾਂਗੀ। ਰਾਤ ਨੂੰ ਜਦ ਸਾਰੇ ਸੌਂ ਗਏ ਤਾਂ ਮੈਂ ਆਪਣੀ ਮਾਂ ਦੇ ਕਮਰੇ ਦੇ ਕੋਲ ਆ ਕੇ ਖੜ੍ਹੀ ਹੋ ਗਈ, ਪਰ ਹੈਰਾਨੀ ਦਾ ਝਟਕਾ ਤਾਂ ਮੈਨੂੰ ਉਦੋਂ ਲੱਗਿਆ ਜਦ ਮੈਂ ਵੇਖਿਆ ਕਿ ਮਾਂ ਨੇ ਕਮਰਾ ਅੰਦਰ ਤੋਂ ਲੌਕ ਕੀਤਾ ਹੋਇਆ ਸੀ। ਪਹਿਲਾਂ ਤਾਂ ਮੈਨੂੰ ਤਸੱਲੀ ਹੋਈ ਕਿ ਚਲੋ ਚੰਗਾ ਹੋਇਆ ਕਿ ਮਾਂ ਨੇ ਕਮਰਾ ਅੰਦਰ ਤੋਂ ਲੌਕ ਕਰ ਲਿਆ ਹੈ, ਪਰ ਸੱਚਾਈ ਤਾਂ ਕੁਝ ਹੋਰ ਹੀ ਸੀ। ਮੈਂ ਵਾਪਸ ਆਪਣੇ ਕਮਰੇ ਵਿੱਚ ਆ ਗਈ। ਸਵੇਰੇ ਮੈਂ ਕਾਲਜ ਜਲਦੀ ਜਾਣਾ ਸੀ। ਮੈਂ ਤਿਆਰ ਹੋ ਕੇ ਜਦੋਂ ਨੀਚੇ ਉਤਰੀ ਤਾਂ ਮੈਂ ਇਹ ਦੇਖ ਕੇ ਹੈਰਾਨ ਰਹਿ ਗਈ ਕਿ ਸਵੇਰੇ ਸਵੇਰੇ ਮੇਰੇ ਦਾਦਾ ਜੀ ਮੇਰੀ ਮਾਂ ਦੇ ਕਮਰੇ ਵਿੱਚੋਂ ਨਿਕਲ ਕੇ ਆਪਣੇ ਕਮਰੇ ਵਿੱਚ ਜਾ ਰਹੇ ਸਨ। ਇਹ ਸਭ ਦੇਖ ਕੇ ਮੇਰਾ ਦਿਲ ਤਾਂ ਜਿਵੇਂ ਬੈਠ ਹੀ ਗਿਆ, ਤਾਂ ਕਿ ਸਾਰੀ ਰਾਤ ਮੇਰੇ ਦਾਦਾ ਜੀ ਮੇਰੀ ਮਾਂ ਦੇ ਕਮਰੇ ਵਿੱਚ। ਇਸ ਤੋਂ ਅੱਗੇ ਸੋਚਣ ਦੀ ਮੇਰੇ ਵਿੱਚ ਹਿੰਮਤ ਹੀ ਨਹੀਂ ਰਹੀ। ਮੇਰੀ ਮਾਂ ਆਪਣੇ ਬੱਚਿਆਂ ਦੀ ਖਾਤਰ ਇਸ ਘਰ ਵਿੱਚ ਰਹਿਣ ਲਈ ਮਜਬੂਰ ਸੀ ਤਾਂ ਕਿ ਅਸੀਂ ਇੱਜ਼ਤ ਦੀ ਜ਼ਿੰਦਗੀ ਜੀ ਸਕੀਏ, ਪਰ ਸਾਡੇ ਦੋਨਾਂ ਭੈਣ ਭਰਾਵਾਂ ਲਈ ਜਿਹੜੀ ਕੀਮਤ ਮੇਰੀ ਮਾਂ ਅਦਾ ਕਰ ਰਹੀ ਸੀ, ਉਹ ਸੋਚ ਕੇ ਤਾਂ ਮੇਰੀ ਰੂਹ ਵੀ ਕੰਬ ਗਈ। ਹੁਣ ਮੈਂ ਸੋਚ ਲਿਆ ਸੀ ਕਿ ਮੈਂ ਆਪਣੀ ਮਾਂ ਨੂੰ ਇਸ ਦਲਦਲ ਵਿੱਚੋਂ ਹੋਰ ਧੱਸਣ ਨਹੀਂ ਦੇਵਾਂਗੀ।
ਇਸੇ ਲਈ ਅੱਜ ਰਾਤ ਮੈਂ ਆਪਣੀ ਮਾਂ ਦੇ ਕਮਰੇ ਵਿੱਚ ਦੇਰ ਰਾਤ ਤੱਕ ਬੈਠੀ ਰਹੀ ਅਤੇ ਇੱਧਰ ਉੱਧਰ ਦੀਆਂ ਗੱਲਾਂ ਕਰਦੀ ਰਹੀ ਅਤੇ ਥੋੜ੍ਹੀ ਦੇਰ ਬਾਅਦ ਮੈਂ ਉਹਨਾਂ ਨੂੰ ਇੱਕ ਗਲਾਸ ਦੁੱਧ ਦਾ ਦਿੱਤਾ ਅਤੇ ਕਿਹਾ ਕਿ ਮਾਂ, ਤੁਸੀਂ ਆਪਣੀ ਸਿਹਤ ਦਾ ਬਿਲਕੁਲ ਵੀ ਖਿਆਲ ਨਹੀਂ ਰੱਖਦੇ, ਇਸ ਦੁੱਧ ਨੂੰ ਪੀ ਲਓ। ਮੈਂ ਉਸ ਦੁੱਧ ਵਿੱਚ ਨੀਂਦ ਦੀ ਗੋਲੀ ਮਿਲਾ ਦਿੱਤੀ ਸੀ, ਇਸ ਲਈ ਦੁੱਧ ਪੀਂਦੇ ਹੀ ਮੇਰੀ ਮਾਂ ਥੋੜ੍ਹੀ ਹੀ ਦੇਰ ਬਾਅਦ ਸੌਂ ਗਈ। ਫਿਰ ਮੈਂ ਜਲਦੀ ਨਾਲ ਅਲਮਾਰੀ ਵਿੱਚੋਂ ਆਪਣੀ ਮਾਂ ਦਾ ਸੂਟ ਕੱਢ ਕੇ ਪਾ ਲਿਆ ਅਤੇ ਦੁਪੱਟੇ ਨਾਲ ਘੁੰਡ ਕੱਢ ਕੇ ਆਪਣੇ ਦਾਦਾ ਜੀ ਦੇ ਕਮਰੇ ਵਿੱਚ ਚਲੀ ਗਈ। ਇਤਫਾਕ ਸੀ ਜਾਂ ਫਿਰ ਰੋਜ਼ ਹੀ ਅਜਿਹਾ ਹੁੰਦਾ ਸੀ, ਮੇਰੇ ਦਾਦਾ ਜੀ ਦੇ ਕਮਰੇ ਦੀ ਲਾਈਟ ਜਗ ਰਹੀ ਸੀ। ਮੈਂ ਹੌਲੀ ਜਿਹੇ ਦਰਵਾਜ਼ਾ ਖੋਲ੍ਹ ਕੇ ਅੰਦਰ ਚਲੀ ਗਈ। ਮੇਰੇ ਦਾਦਾ ਜੀ ਨੂੰ ਲੱਗਿਆ ਕਿ ਮੇਰੀ ਮਾਂ ਕਮਰੇ ਵਿੱਚ ਆਈ ਹੈ। ਉਹ ਕਹਿਣ ਲੱਗੇ ਕਿ ਮੈਂ ਅੱਜ ਦਵਾਈ ਖਾ ਲਈ ਹੈ, ਤੂੰ ਮੇਰੇ ਕੋਲ ਆ, ਮੈਂ ਬਹੁਤ ਇੰਤਜ਼ਾਰ ਕਰ ਲਿਆ ਹੁਣ ਤੇਰਾ, ਹੁਣ ਮੈਂ ਹੋਰ ਸਬਰ ਨਹੀਂ ਕਰ ਸਕਦਾ। ਆਪਣੇ ਦਾਦਾ ਜੀ ਦੀ ਇਹ ਗੱਲ ਸੁਣ ਕੇ ਮੇਰੇ ਰੌਂਗਟੇ ਖੜ੍ਹੇ ਹੋ ਗਏ ਕਿ ਹੁਣ ਪਤਾ ਨਹੀਂ ਕੀ ਹੋਣ ਵਾਲਾ ਹੈ। ਮੈਂ ਨਾ ਚਾਹੁੰਦੇ ਹੋਏ ਵੀ ਉਹਨਾਂ ਦੇ ਕੋਲ ਚਲੀ ਗਈ। ਉਸ ਤੋਂ ਬਾਅਦ ਜੋ ਕੁਝ ਵੀ ਉਹਨਾਂ ਨੇ ਕਿਹਾ, ਮੇਰੇ ਤਾਂ ਹੋਸ਼ ਉੱਡ ਗਏ। ਕੁਝ ਦੇਰ ਬਾਅਦ ਮੈਂ ਅਤੇ ਮੇਰੀ ਮਾਂ ਦਾਦਾ ਜੀ ਦੇ ਸਾਹਮਣੇ ਬੈਠੇ ਰੋ ਰਹੇ ਸੀ। ਮੇਰੇ ਦਾਦਾ ਜੀ ਕਹਿਣ ਲੱਗੇ ਕਿ ਮੈਂ ਸੋਚ ਵੀ ਨਹੀਂ ਸਕਦਾ ਸੀ ਕਿ ਮੇਰੀ ਪੋਤੀ ਮੇਰੇ ਨਾਲ ਇਹੋ ਜਿਹਾ ਖੇਲ ਖੇਲ ਸਕਦੀ ਹੈ। ਜਦ ਮੈਂ ਆਪਣੇ ਦਾਦਾ ਜੀ ਦੇ ਕਮਰੇ ਵਿੱਚ ਗਈ ਸੀ ਤਾਂ ਉਹਨਾਂ ਨੇ ਮੈਨੂੰ ਮਾਂ ਸਮਝ ਕੇ ਕਿਹਾ ਸੀ ਕਿ ਮੈਂ ਉਹਨਾਂ ਦੀ ਗੱਲ ਦਾ ਜਵਾਬ ਹਾਂ ਵਿੱਚ ਦੇਵਾਂ। ਦਰਅਸਲ ਉਹ ਮੇਰੀ ਮਾਂ ਦਾ ਦੂਜਾ ਵਿਆਹ ਆਪਣੇ ਚਚੇਰੇ ਭਰਾ ਦੇ ਮੁੰਡੇ ਨਾਲ ਕਰਵਾਉਣਾ ਚਾਹੁੰਦੇ ਸਨ। ਉਹ ਕਹਿਣ ਲੱਗੇ ਕਿ ਮੇਰੀ ਬਹੂ ਅਜੇ ਇੰਨੀ ਬੁੱਢੀ ਨਹੀਂ ਹੋਈ ਹੈ, ਅੱਗੇ ਚੱਲ ਕੇ ਜਦੋਂ ਮੇਰੀ ਪੋਤੀ ਅਤੇ ਪੋਤਾ ਆਪਣੇ ਜੀਵਨ ਵਿੱਚ ਮਗਨ ਹੋ ਜਾਣਗੇ ਤਾਂ ਮੇਰੀ ਬਹੂ ਨੂੰ ਇਕੱਲਾਪਣ ਖਾਣ ਨੂੰ ਪਵੇਗਾ। ਇਸੇ ਲਈ ਉਹ ਆਪਣੇ ਜਿਉਂਦੇ ਜੀ ਮੇਰੀ ਮਾਂ ਦਾ ਵਿਆਹ ਕਰਵਾਉਣਾ ਚਾਹੁੰਦੇ ਸਨ। ਇਸੇ ਲਈ ਹਰ ਰਾਤ ਜਦ ਮੇਰੀ ਮਾਂ ਦਾਦਾ ਜੀ ਦੇ ਕਮਰੇ ਵਿੱਚ ਉਹਨਾਂ ਨੂੰ ਦਵਾਈ ਦੇਣ ਜਾਂਦੀ ਤਾਂ ਉਹ ਇਸੇ ਗੱਲ ਨੂੰ ਲੈ ਕੇ ਮੇਰੀ ਮਾਂ ਨਾਲ ਬਹਿਸ ਕਰਦੇ ਸਨ ਅਤੇ ਮੇਰੀ ਮਾਂ ਦੂਜੇ ਵਿਆਹ ਲਈ ਰਾਜ਼ੀ ਨਹੀਂ ਹੋ ਰਹੀ ਸੀ, ਕਿਉਂਕਿ ਜਦ ਮੈਂ ਦਾਦਾ ਜੀ ਦੇ ਕਮਰੇ ਵਿੱਚ ਗਈ ਤਾਂ ਉਹਨਾਂ ਦੀ ਗੱਲ ਸੁਣੀ ਤਾਂ ਨਾ ਚਾਹੁੰਦੇ ਹੋਏ ਵੀ ਮੇਰੇ ਹੰਝੂ ਨਾ ਰੁਕ ਸਕੇ। ਮੇਰੀਆਂ ਸਿਸਕੀਆਂ ਸੁਣ ਕੇ ਦਾਦਾ ਜੀ ਨੂੰ ਪਤਾ ਲੱਗ ਗਿਆ ਕਿ ਮੈਂ ਮਾਂ ਨਹੀਂ ਸਗੋਂ ਉਹਨਾਂ ਦੀ ਪੋਤੀ ਹਾਂ। ਉਹ ਮੈਨੂੰ ਦੇਖਦੇ ਹੀ ਗੁੱਸੇ ਨਾਲ ਪੁੱਛਣ ਲੱਗੇ ਕਿ ਤੂੰ ਇੱਥੇ ਕਿਉਂ ਆਈ ਆ? ਮੈਂ ਰੋਂਦੇ ਹੋਏ ਉਹ ਸਾਰੀਆਂ ਗੱਲਾਂ ਦੱਸ ਦਿੱਤੀਆਂ ਜੋ ਮੇਰੇ ਮਨ ਵਿੱਚ ਸਨ। ਮੇਰੀ ਗੱਲ ਸੁਣ ਕੇ ਮੇਰੇ ਦਾਦਾ ਜੀ ਨੇ ਮੇਰੇ ਇੱਕ ਜ਼ੋਰਦਾਰ ਥੱਪੜ ਗੱਲ੍ਹ 'ਤੇ ਮਾਰਿਆ ਕਿ ਸਭ ਦੀ ਨੀਂਦ ਖੁੱਲ੍ਹ ਗਈ। ਮੇਰੀ ਮਾਂ ਵੀ ਭੱਜ ਕੇ ਦਾਦਾ ਜੀ ਦੇ ਕਮਰੇ ਵਿੱਚ ਆ ਗਈ। ਮੇਰੀ ਮਾਂ ਨੂੰ ਜਦ ਇਸ ਗੱਲ ਬਾਰੇ ਪਤਾ ਲੱਗਿਆ ਤਾਂ ਉਹ ਵੀ ਮੈਨੂੰ ਬੁਰਾ ਭਲਾ ਕਹਿਣ ਲੱਗੀ। ਮੈਂ ਹੁਣ ਚੁੱਪਚਾਪ ਸਿਰ ਨੀਵਾਂ ਕਰੀ ਬੈਠੀ ਸੀ। ਕੁਝ ਦਿਨਾਂ ਬਾਅਦ ਹੀ ਮੇਰੀ ਮਾਂ ਦਾ ਮੇਰੇ ਚਾਚੇ ਦੇ ਨਾਲ ਵਿਆਹ ਹੋ ਗਿਆ। ਇਹ ਸਭ ਜਾਣਨ ਤੋਂ ਬਾਅਦ ਮੈਨੂੰ ਖੁਦ ਉੱਤੇ ਅਫਸੋਸ ਹੋਣ ਲੱਗਿਆ ਕਿ ਮੈਂ ਕਿੰਨਾ ਗਲਤ ਸੋਚ ਰਹੀ ਸੀ। ਕਿਸੇ ਨੇ ਸੱਚ ਹੀ ਕਿਹਾ ਹੈ ਕਿ ਅੱਖਾਂ ਨਾਲ ਦੇਖਿਆ ਹਮੇਸ਼ਾ ਸੱਚ ਨਹੀਂ ਹੁੰਦਾ। ਧੰਨਵਾਦ ਜੀ। ਇਹ ਸੀ ਅੱਜ ਦੀ ਆਪਣੀ ਕਹਾਣੀ। ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।